ਨੀ ਕੁੜੀ, ਨੀ ਕੁੜੀ, ਕੀ ਹੋ ਗਿਆ? ਉੱਠ, ਮੂੰਹ ਤਾਂ ਚੱਕ, ਕੀ ਹੋ ਗਿਆ?
ਮੰਮੀ, ਕੀ ਹੋਣਾ ਸੀ? ਆ ਦੇਖ ਲੈ ਭਾਬੀ ਜੀ, ਮੈਂ ਉਹਨੂੰ ਐਂ ਪੁੱਛਿਆ ਸੀ ਕੁਝ ਖਾਣ ਨੂੰ ਹੈਗਾ ਕਿ ਨਹੀਂ, ਇੱਕ ਉਹਨੇ ਮੇਰੇ ਲੱਪੜ ਮਾਰਿਆ, ਉੱਤੋਂ ਮੈਨੂੰ ਦੋ ਚਾਰ ਗੱਲਾਂ ਸੁਣਾਤੀਆਂ।
ਹਾਂ, ਤੇਰੇ ਲੱਪੜ ਮਾਰਿਆ?
ਹਾਂ।
ਇਹਨੂੰ ਮੈਂ ਪੁੱਛਦੀ ਆ ਨਾ, ਖੜ ਜਾ ਬੈਠਾ ਨੂੰ ਵੀ ਇਹਨੇ ਜਵਾਕਾਂ ਨੇ ਮਾਰਿਆ ਕਿਉਂ? ਜਵਾਕ ਤਾਂ ਹਜੇ ਤੱਕ ਮੈਂ ਨਹੀਂ ਕੁੱਟੇ, ਏਡੇ ਏਡੇ ਕਰ ਲਏ ਹੈ। ਇਹ ਮੇਰੇ ਜਵਾਕਾਂ ਦੇ ਮਾਰਦੀ ਕਿਵੇਂ ਆ? ਇਹ ਮੁੰਡੇ ਨੂੰ ਕੁੱਟਣ ਗਿੱਜੀ ਆ ਫਿਰ ਨਿੱਕੇ ਨੂੰ। ਇਹਨੂੰ ਮੈਂ ਦੱਸਦੀ ਆ, ਮੈਂ ਪੁੱਛਦੀ ਆ ਨਾ, ਬੜੀ ਫਿਰਦੀ ਆ ਪ੍ਰਧਾਨ। ਹੁਣ ਵੇਖੀ ਇਹਦੀ ਕੁੜੀ ਦੇ ਚਪੇੜਾ ਕਿਵੇਂ ਮਾਰਿਆ ਤੂੰ?
ਕਿੰਦੇ ਮਾਰਿਆ?
ਕੁੜੀ ਦੇ।
ਮੈਂ ਤਾਂ ਮਾਰੇ ਨਹੀਂ ਇਹਦੇ।
ਮਾਰਿਆ ਕਿਉਂ ਨਹੀਂ? ਉਹ ਰੋਂਦੀ ਜਾਂਦੀ, ਜਵਾਕੜੀ ਰੋਈ ਜਾਂਦੀ ਤੇ ਬੈਠੀ।
ਨਹੀਂ ਮੰਮੀ ਜੀ, ਮੈਂ ਨਹੀਂ ਮਾਰਿਆ ਇਹਦੇ।
ਹੋਰ ਕਿਹਨੇ ਮਾਰਿਆ?
ਇਹਨੂੰ ਪੁੱਛ ਲਓ।
ਉਹਨੂੰ ਕੀ ਮੈਂ ਪੁੱਛਾਂ, ਤਾਂ ਬੈਠੀ ਉੱਥੇ ਰੋਈ ਜਾਂਦੀ ਹੈ। ਉਹਨੂੰ ਮੈਂ ਪੁੱਛ ਕੇ ਹੀ ਆਈ ਆ ਉਹਨੂੰ, ਐਵੇਂ ਨਹੀਂ ਆਈ ਤੇਰੇ ਤੇ ਚੜੀ ਚੜਾਈ ਮੈਂ।
ਨਹੀਂ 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 ਮੰਮੀ ਜੀ, ਮੈਂ ਚਪੇੜ ਨਹੀਂ ਮਾਰੀ, ਮੈਂ ਤਾਂ ਉਹਨੂੰ ਗੱਲ ਕਹੀ ਸੀ।
ਤੂੰ ਕੁੜੀਏ ਸੁਧਰ ਜਾ, ਤੈਨੂੰ ਚੀਜ਼ ਵਾਸਤੇ ਬਣਾਉਣ ਨੂੰ ਕਹਿੰਦੇ, ਜੇ ਕੁਛ ਮੰਗ ਲਿਆ ਤੇ ਤੂੰ ਖਾਣ ਨੂੰ, ਇਹਦਾ ਮਤਲਬ ਇਹ ਨਹੀਂ ਤੂੰ ਮੇਰੇ ਜਵਾਕ ਕੁੱਟਣੇ ਆ। ਜਵਾਕਾਂ ਤਾਂ ਮੈਂ ਨਹੀਂ ਮਾਰਿਆ ਅਜੇ ਤੱਕ। ਜਿਆਦੇ ਜੰਬਲਦੀ ਆ ਥੋੜਾ ਜਿਹਾ ਤੂੰ। ਹੁਣ ਝਾਕਦੀ ਕੀ ਆ ਮੇਰੇ ਕਨੀ ਬਟੇਰੇ ਨੂੰ? ਅੱਕ ਮਾਰੇ ਨਾ ਮੈਂ ਲੱਦ ਕੇ ਛੱਡ ਦੂੰ।
ਹੁਣ
ਲਾਈਆਂ ਫਿਰ ਹੁਣ ਤਾਂ ਆਏ।
ਮੈਂ ਵੀ ਤਾਂ ਕਿਸੇ ਦੀ ਧੀ ਆ, ਮੇਰੇ ਕਿਉਂ ਲੱਫੜ ਮਾਰੋਗੇ ਤੁਸੀਂ?
ਏ ਐਂ ਕਰਕੇ ਤੂੰ ਲਾਈ ਮੇਰੇ ਜਵਾਕਾਂ ਨੂੰ ਹੱਥ, ਅੱਗ ਲਾ ਤੇਰਾ ਫੋਨ, ਬੈਠੀ ਫੋਨ ਤੇ ਚੰਬੜੀ ਦੇ ਸਾਰੀ ਦਿਹਾੜੀ ਇਹ।
ਮੇਰੀ ਮਾਰੀ ਜਾਂਦੀ ਆਪਦੀ ਧੀ ਨੂੰ ਕੁਛ ਨਹੀਂ ਕਹਿੰਦੀ, ਮੈਂ ਵੀ ਤਾਂ ਕਿਸੇ ਦੀ ਧੀ ਆ। ਐਵੇਂ ਕਰਦੀ ਆ ਨਾ ਮੈਂ ਇਹਨਾਂ ਨੂੰ ਫੋਨ। ਹੈਲੋ, ਠੀਕ ਆ ਠੀਕ ਆ, ਮੈਨੂੰ ਤਾਂ ਅੱਡ ਕਰਦੇ ਆਣ ਕੇ, ਆ ਜਾ ਛੁੱਟੀ ਲੈ ਕੇ। ਹਾਂ, ਗੱਲ ਕੋਈ ਵੀ ਹੋਈ ਹੋਵੇ। ਨਾ ਨਾ, ਮੈਂ ਤਾਂ ਅੱਡ ਹੋਣਾ ਆ। ਤੁਹਾਡੀ ਮਾਂ ਤੇ ਤੁਹਾਡੀ ਭੈਣ ਬੜੀ ਅੱਗ ਪਾਉਂਦੀਆਂ। ਤੂੰ ਨਾ ਮੇਰੀ ਗੱਲ ਮੰਨੀ, ਕਦੇ ਨਾ ਮੰਨੀ। ਚੰਗਾ, ਕੱਟ ਦੇ ਫੋਨ। ਮੇਰੇ ਤਾਂ ਪੇਕੇ ਵੀ ਨਹੀਂ ਆਉਣ ਜੋਗੇ ਮਗਰ ਵਿਚਾਰੇ, ਇਹ ਵੀ ਨਹੀਂ ਮੇਰੀ ਗੱਲ ਸੁਣਦਾ। ਅਡੈਣਾ ਦੇ ਪੱਲੇ ਮੈਨੂੰ ਪਾ ਗਿਆ।
ਹਾਏ ਦੀਦੀ ਕਾਹਤੋਂ ਰੋਂਦੇ ਆ?
ਕੀ ਹੋ ਗਿਆ ਦੀਦੀ, ਕਾਹਤੋਂ ਰੋਂਦੇ ਹੋ? ਦੀਦੀ, ਕੀ ਹੋ ਗਿਆ? ਬੈਠੋ ਉੱਠ ਕੇ ਤੁਸੀਂ। ਕੀ ਹੋ ਗਿਆ?
ਹੋਣਾ ਕੀ ਸੀਗਾ, ਆ ਕੁੜੀ ਦਾ ਸਿਆਪਾ ਹੋ ਗਿਆ।
ਚੁੱਪ ਕਰੋ।
ਕੁੜੀ ਦਾ ਸਿਆਪਾ ਹੋ ਗਿਆ, ਬੁੜੀ ਤੋਂ ਮੈਨੂੰ ਕੁੱਟ ਪਵਾਤੀ।
ਕਿਵੇਂ? ਕੀ ਹੋ ਗਿਆ?
ਪਹਿਲਾਂ ਤਾਂ ਚਾਹ ਲੈ ਕੇ ਗਈ ਮੈਂ, ਉਹ ਨੀ ਕਹਿੰਦੀ ਡਾਕਟਰ ਪਾਣੀ ਲਿਆਈ। ਫਿਰ ਮੈਂ ਚੌਲ ਕੇ ਚੌਲਾਂ ਦਾ ਸੁਨੇਹਾ ਲਾਤਾ, ਚੌਲ ਬਣਾ ਕੇ ਲੈ ਗਈ, ਕਹਿੰਦੀ ਨੂਣ ਮਿਰਚ ਨਹੀਂ ਹੈਗਾ। ਫਿਰ ਇੱਥੇ ਆ ਗਈ।
ਅੱਛਾ।
ਕਹਿੰਦੀ ਨਾਲ ਮੈਨੂੰ ਕੁਝ ਖਾਣ ਨੂੰ ਦੇ ਦੇ, ਤੇ ਮੈਂ ਕਿਹਾ ਹੁਣ ਨਹੀਂ ਹੈਗਾ ਮੇਰੇ ਕੋਲੇ, ਮੈਂ ਜਾਂਦੀ ਰਹਿ ਇੱਥੋਂ। ਤੇ ਆਦੀ ਮਾਂ ਕੋਲੇ ਜਾ ਕੇ ਕਹਿੰਦੀ ਮੈਨੂੰ ਤਾਂ ਭਾਬੀ ਨੇ ਕੁੱਟਿਆ, ਮੇਰੇ ਤਾਂ ਲੱਫੜ ਮਾਰਿਆ।
ਹਾਂਜੀ। ਹਾਏ, ਇੰਨਾ ਕੁਛ ਹੋ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ।
ਤੂੰ ਕਿੱਥੇ ਸੀ?
ਮੈਂ ਪਹਿਲਾਂ ਤਾਂ ਨਹਾ ਕੇ ਆਈ, ਫਿਰ ਮੈਂ ਸਿਰ ਵਾਹੁਣ ਲੱਗ ਗਈ, ਬਸ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਮੈਨੂੰ ਮੰਮੀ ਜੀ ਨੇ ਕਿਹਾ ਸੀਗਾ ਵੀ ਤੁਸੀਂ ਕੱਪੜੇ ਚੇਂਜ ਕਰ ਲਓ।
ਹਾਂ।
ਮੈਂ ਫਰੈਸ਼ ਹੋਣ ਲੱਗ ਗਈ ਬਸ। ਚਲੋ ਕੋਈ ਨਾ ਦੀਦੀ, ਚੁੱਪ ਕਰ ਜਾਓ ਫਿਰ। ਪਾਣੀ ਲਿਆ ਕੇ ਦਵਾਂ ਤੁਹਾਨੂੰ ਮੈਂ?
ਨਹੀਂ, ਮੈਂ ਨਹੀਂ ਪੀਣਾ ਪਾਣੀ ਪੂਣੀ।
ਚਲੋ ਚੁੱਪ ਕਰ ਜਾਓ, ਪਾਣੀ ਲਿਆ ਕੇ ਦਿੰਦੀ ਹਾਂ। ਪਤਾ ਨਹੀਂ ਦੀਦੀ ਐਂ ਕਿਵੇਂ ਕਹਿ ਦਿੰਦੇ ਆ। ਮੇਰੇ ਨਾਲ ਤਾਂ ਇੰਨਾ ਪਿਆਰ ਕਰਦੀਆਂ ਹਨਾ, ਨਨਾਣ ਵੀ ਤੇ ਮੰਮੀ ਜੀ ਵੀ। ਪਤਾ ਨਹੀਂ।
ਕੋਈ ਚੰਗੀਆਂ ਚੁੰਗੀਆਂ ਨਹੀਂ ਲੱਗ ਜੂ ਤੈਨੂੰ ਵੀ ਪਤਾ ਦਸਾਂ ਦਿਨਾਂ ਤੱਕ। ਕੋਈ ਨੀ, ਖੜ ਜਾ, ਮੇਰੇ ਵਾਲਾ ਹਾਲ ਹੋਊਗਾ ਤੇਰੇ ਨਾਲ। ਤੇਰੇ ਵੀ ਡੈਲ ਘੁਮਾਏ ਲੈ ਵੇ ਕਰਦੀ ਆਂ ਤੂੰ ਉਹਨਾਂ ਦੀ ਨਨਾਣ ਜੀ ਤੇ ਮੰਮੀ ਜੀ ਇੰਨੇ ਚੰਗੇ, ਕੋਈ ਚੰਗੀਆਂ ਚੁੰਗੀਆਂ ਨਹੀਂ।
ਹੁਣ ਆਈ ਨਾ ਲੋਟ, ਇਹਨੇ ਛਿੱਤਰ ਖਾ ਕੇ ਹੀ ਟਿਕਣਾ। ਕੁੜ ਕੇ ਖਬਰਦਾਰ ਹੋ ਕੇ ਮੰਗੀ ਉਹਦੇ ਤੋਂ ਕੁਛ। ਤੇਰੀ ਛੋਟੀ ਭਾਬੀ ਤੋਂ ਲੈ ਲਿਆ ਕਰ ਚੀਜ਼ ਕੋਈ ਵੀ। ਪਈ ਆ ਹੁਣ ਉਹੀ ਝਾਲ ਲਵਾਉਂਦੀ ਫਿਰਦੀ ਆ। ਨੀ ਨਿੱਕੀ, ਤੂੰ ਕਿੱਧਰ ਜਾਨੀ ਆਂ? ਇੱਧਰ ਆ।
ਹਾਂਜੀ।
ਉਰੇ ਆ।
ਹਾਂਜੀ ਮੰਮੀ ਜੀ।
ਇੱਥੇ ਆ। ਕਿੱਥੇ ਜਾਨੀ ਆ?
ਮੈਂ ਉਹ ਪਾਣੀ ਫੜਾਉਣ ਜਾਂਦੀ ਸੀ ਦੀਦੀ ਨੂੰ।
ਕਿਹਨੂੰ? ਕਿਉਂ?
ਉਹ ਪਤਾ ਨਹੀਂ ਰੋਈ ਜਾਂਦੇ ਆ।
ਕੋਈ ਲੋੜ ਨਹੀਂ ਪਾਣੀ ਪੂਣੀ ਫੜਾਉਂਦੀ, ਕੋਈ ਉਹਦਾ ਸੰਗ ਨਹੀਂ ਸੁੱਕਦਾ, ਰੋਲਾਂ ਤੇ ਰੋਂਦੀ ਆ ਤਾਂ।
ਤੇ ਫਿਰ ਪਾਣੀ ਤਾਂ ਫੜਾਵਾਂ।
ਉਰੇ ਫੜਾ ਪਾਣੀ, ਲਾਉਣਾ ਇਹਨੇ ਪਾਣੀ। ਚੱਲ ਤੂੰ ਅਰੇ ਕੰਮ ਕਰ, ਕੋਈ ਲੋੜ ਨਹੀਂ ਉਹਦੇ ਕੋਲੇ ਜਾਣ ਦੀ, ਜਾਂ ਆਪਦੇ ਅੰਦਰ ਜਾਂਦੀ ਰਹਿ ਤੂੰ। ਸੁੱਕਦਾ ਉਹਦਾ ਸੰਗ, ਦੇ ਦਿਓ ਪਾਣੀ ਉਹਨੂੰ, ਤਰ ਕਰ ਦਿਓ, ਵਾਹਵਾ ਲੜ ਲੂਗੀ ਸਾਰੇ ਟੱਬਰ ਨਾਲ। ਹਾਂ, ਉੱਠ ਖੜ ਕੁੜੀਏ, ਹੁਣ ਪਈ ਆ, ਲਾ ਮੂੰਹ ਤੋਂ ਲੀੜਾ, ਹੋ ਜਾ ਖੜੀ, ਜਾ ਨਹਾ ਨੂਹ ਲਾ।
ਮੰਮੀ ਜੀ, ਮੈਨੂੰ ਨਾ ਬੁਲਾਓ, ਮੈਨੂੰ ਤਾਂ ਤੇ ਖਿੱਚ ਚੜੀ ਜਾਂਦੀ ਆ।
ਕਿਉਂ?
ਉਹਨੇ ਮੇਰੇ ਮਾਰਿਆ ਤੇ ਮਾਰਿਆ ਕਿਵੇਂ?
ਨੀ ਬਥੇਰੀ ਹੋ ਗਈ ਉਹਦੇ ਮੂੰਹ ਨਾਲ, ਬਥੇਰੀਆਂ ਠੋਕ ਗਈਆਂ ਹੁਣ ਉਹਦੇ, ਲਾਇਆ ਹੀ ਆ ਇੱਕ ਚਪੇੜਾ ਮੈਂ।
ਇੱਕ ਅੱਧੀ ਨਾਲ ਨਹੀਂ ਉਹਦਾ ਕੁਛ ਬਣਦਾ, ਤਿੰਨ ਚਾਰ ਠੋਕ ਕੇ ਆਉਣੀਆਂ ਸੀ।
ਕੋਈ ਨੀ, ਬਥੇਰਾ ਇੰਨੀ ਬਹੁਤ ਆ ਉਹਦੇ ਨਾਲ ਕੇਰਾਂ ਕੀਤੀ, ਕੇਰਾਂ ਹੁਣ 15-20 ਦਿਨ ਟਿਕੀ ਰਹੂਗੀ। ਜਾਂ ਨਹਾ ਨੂਹ ਲਾ ਤੂੰ।
ਮੰਮੀ ਜੀ, ਮੈਂ ਤੁਹਾਨੂੰ ਇੱਕ ਗੱਲ ਅੱਜ ਕਹਿਣੀ ਆ, ਦੂਜੀ ਨੂੰ ਵੀ ਖਿੱਚ ਲਓ, ਨਹੀਂ ਉਹ ਵੀ ਆਪਣੇ ਹੀ ਸਿਰ ਚੜੂਗੀ।
ਨੀ ਖਿੱਚਾਂਗੇ, ਉਹ ਤਾਂ ਮੋਟੀ ਅਸਾਮੀਆਂ, ਖੜ ਜਾਣ ਤਾਂ ਸਬਰ ਨਾਲ ਕਰਾਂਗੇ ਕੰਮ ਉਹਦਾ ਤਾਂ। ਤੇਰਾ ਹੱਥ 'ਚ ਕਰ ਲਈਏ ਸਾਰਾ ਕੁਝ, ਕਮਲੇ ਨਹੀਂ ਬਣੀਦਾ ਹੁੰਦਾ। ਹਾਂ, ਜਾ ਉੱਠ ਕੇ ਨਹਾ ਨੂਹ ਲਾ, ਹੋ ਜਾ ਖੜੀ। ਹੁਣ ਨਾ ਇਹਨੂੰ ਛੇੜੀ ਛੁੜੀ ਲੋੜ ਨਹੀਂ, ਆ ਛੋਟੀ ਤੋਂ ਲੈ ਕੇ ਖਾ ਲਾ, ਇੰਨਾ ਕੁ ਤਾਂ ਕਰ ਹੀ ਦੇਊਗੀ। ਸਾਰੀ ਦਿਹਾੜੀ ਵਾ ਆਹ ਕੁਛ ਹੀ ਕਰੀ ਚੱਲਿਆ।
ਚੱਲ ਮੈਂ ਲੱਗਦਾ ਅੱਜ ਤਾਂ ਸੀਰੀ ਵੀ ਨਹੀਂ ਆਉਂਦਾ, ਇਹ ਵੀ ਆਪ ਨੂੰ ਕਰਨਾ ਪੈਣਾ ਮੈਨੂੰ ਲੱਗਦਾ। ਅੱਜ ਤਾਂ ਮਾਤਾ ਨੂੰ ਨਹੀਂ ਪਤਾ, ਜੇ ਮਾਤਾ ਨੂੰ ਪਤਾ ਲੱਗ ਗਿਆ ਤਾਂ ਫੇਰ। ਆ ਤਾਂ ਮਾਤਾ ਨੇ ਲੱਫੜ ਕੇ ਮਾਰਿਆ ਬਾਹਲਾ ਕੱਸ ਕੇ, ਸਿਰ ਦੁਖੀ ਜਾਂਦਾ। ਚਾਹ ਵੀ ਚਾਹ ਬਣਾ ਲੈਂਦੀ ਆ ਘੁੱਟ ਆ ਕੇ ਪੀ ਕੇ ਤੇ ਫਿਰ।
ਦੀਦੀ, ਕੀ ਕਰਦੇ ਹੋ?
ਕੀ ਕਰਨਾ, ਸਬਜ਼ੀ ਰੋਟੀ ਬਣਾ ਕੇ ਹਟੀ ਆਂ।
ਪਹਿਲਾਂ ਤਾਂ ਦੀਦੀ ਸੌਰੀ, ਮੈਂ ਪਾਣੀ ਲਿਆਉਂਦੀ ਸੀ ਤੇ ਤੁਹਾਡੇ ਵਾਸਤੇ ਤੇ ਮੰਮੀ ਨੇ ਖੋਹ ਲਿਆ।
ਸੌਰੀ ਕਾਹਦੀ? ਤੇ ਫੇਰ ਸੌਰੀ ਕਾਹਦੀ?
ਗੁੱਸੇ ਤਾਂ ਨਹੀਂ ਤੁਸੀਂ ਹੋਣਾ?
ਗੁੱਸੇ ਹੋਵਾ ਤੈਨੂੰ ਤੈਨੂੰ ਕੀ?
ਚਲੋ ਕੋਈ ਨਾ, ਮੈਂ ਤੁਹਾਡੇ ਨਾਲ ਹੈਲਪ ਕਰਾਵਾਂ ਕੋਈ?
ਨਹੀਂ ਨਹੀਂ, ਮੈਂ ਕਰ ਲਿਆ, ਸਬਜ਼ੀ ਮੈਂ ਬਣਾ ਲਈ, ਚਾਹ ਮੈਂ ਧਰਤੀ, ਰੋਟੀਆਂ ਪੱਕੀਆਂ ਪਈਆਂ।
ਭਾਂਡੇ ਕਰ ਦੇਣੀ ਸਾਫ਼ ਮੈਂ।
ਨਹੀਂ ਨਹੀਂ, ਮੈਂ ਆਪੇ ਕਰ ਲੂੰਗੀ ਭਾਂਡੇ ਵੀ ਸਾਫ਼, ਜਿੱਥੇ ਉਹ ਪਈਆਂ ਉੱਥੇ ਜਾ ਕੇ ਕਰ ਲਈ। ਕਾਹਦੀ ਸੌਰੀ ਤੂੰ?
ਹਾਏ, ਤੁਸੀਂ ਤਾਂ ਗੁੱਸਾ ਕਰ ਗਏ।
ਨਹੀਂ ਨਹੀਂ, ਮੈਂ ਨਹੀਂ ਗੁੱਸਾ ਕਰਦੀ। ਜਾ ਬੱਬੂ, ਤੂੰ ਵੀ ਜਾ ਉਹਨਾਂ ਨਾਲ ਪੈ ਜਾ ਜਾ ਕੇ।
ਕੋਈ ਹਾਲ ਆ, ਲੜੇ ਤਾਂ ਦੀਦੀ ਮੰਮੀ ਵਰਗਿਆਂ ਨਾਲ ਹੈ ਤੇ ਮੇਰੇ ਤੇ ਐਵੇਂ ਗੁੱਸਾ ਕਰੀ ਜਾਂਦੇ ਆ। ਚਲੋ ਕੋਈ ਨਾ।
ਲੈ ਨਾ ਆਈ ਮੰਮੀ, ਮੈਂ ਤਾਂ ਭਾਬੀਆਂ ਦਾ ਗੁੱਸਾ ਹੁਣ ਮੇਰੇ ਤੇ ਲਾਈ ਜਾਂਦੀ ਸੀ।
ਪੈ ਜਾ ਆਰਾਮ ਨਾਲ ਹੁਣ, ਲਾਉਂਦੀ ਸੀ ਗੁੱਸਾ ਇਹਦੇ ਤੇ। ਆ ਤੇਰੇ ਪਿਓ ਦਾ ਫੋਨ ਆਇਆ ਸੀ, ਸਾਰਾ ਕੁਝ ਦੱਸਿਆ ਮੈਂ ਵੀ ਆਹ ਕੁਛ ਕਰਦੀ ਆ ਤੇਰੇ ਮਗਰ। ਆਪੇ ਲਾਊਗਾ ਨਾ ਮੁੰਡਿਆਂ ਨੂੰ, ਖਿੱਚੂਗਾ ਦੋਨਾਂ ਨੂੰ।
ਕੀ ਕਰਦੇ ਹੋ ਮੰਮੀ ਜੀ?
ਕੁਛ ਨਹੀਂ ਕਰਦੀ ਪੁੱਤ, ਮੈਂ ਕੀ ਕਰਨਾ, ਬੈਠੀ ਆ।
ਉਹ ਨਾ ਮੈਂ ਅਮਨ ਦੀਦੀ ਕੋਲੇ ਗਈ ਸੀਗੀ ਰਸੋਈ 'ਚ।
ਹਾਂ।
ਮੈਂ ਕਿਹਾ ਚੱਲ ਨਾ ਮੈਂ ਕੋਈ ਹੈਲਪ ਕਰਾ ਦਾਂ ਦੀਦੀ ਨਾਲ, ਤੇ ਉਹਦਾ ਗੁੱਸਾ ਹੀ ਬੜਾ ਹੋਏ ਬੈਠੇ ਆ ਸਾਰਿਆਂ ਨਾਲ।
ਹਾਂ। ਭਾਈ ਉਹਦੇ ਲੇਲੇ ਪੇਪੇ ਕਰਨ ਦੀ ਕੋਈ ਲੋੜ ਨਹੀਂ, ਆਦਾ ਰਾਮ ਰਾਮ ਕਰ।
ਮੈਂ ਕਿਹਾ ਚੱਲ ਮੈਂ ਭਾਂਡੇ ਸਾਫ਼ ਕਰ ਦਿੰਦੀ ਆ।
ਕੋਈ ਨਹੀਂ, ਭਾਂਡੇ ਸਾਫ਼ ਹੋ ਜਾਣ ਕੋਈ ਚਾਰ ਦਿਨਾਂ ਦਾ, ਤੂੰ ਬਾਹਰ ਰਹਿ, ਬਹਿ ਰਾਮ ਰਾਮ ਕਰ।
ਤੇ ਮੈਨੂੰ ਕਹਿੰਦੇ ਜਾ ਕੇ ਮੰਮੀ ਹੋਰਾਂ ਕੋਲੇ ਬਹਿ ਜਾਓ।
ਤੂੰ ਬਹਿ ਜਾ, ਤੈਨੂੰ ਕਿਹਾ, ਨਾਲੇ ਪਤਾ ਲੱਗ ਜੂ ਕਹਿਣ ਤਾਂ ਗਾਂਹ ਵਾਸਤੇ ਕਹਿੰਦੀ ਨੀ ਤੈਨੂੰ।
ਚਲੋ ਠੀਕ।
ਪੈ ਜਾ ਤੂੰ ਵੀ, ਪੈ ਜਾ ਇੱਧਰ ਨੂੰ ਹੋ ਕੇ ਪਰੇ।
ਨਾ ਆਈ ਕੋਮਲ ਤੂੰ?
ਹਾਂ ਭਾਬੀ। ਪੈ ਜਾ ਭਾਈ, ਉੱਧਰ ਨੂੰ ਹੋ ਕੇ ਪੈ ਜਾ।
ਬਸ ਕੋਈ ਨਹੀਂ।
ਮੈਂ ਲੱਤਾਂ ਸਿੱਧੀਆਂ ਕਰ ਲੂੰ। ਨਹੀਂ ਨਹੀਂ, ਇੱਧਰ ਇਹ ਐ ਪਹਿਲਾਂ ਤਾਂ ਇੱਧਰ ਨੂੰ ਪਈ ਹੁੰਦੀ। ਕੁੜੀਏ, ਤੇਰਾ ਟਿਊਸ਼ਨ ਦਾ ਹਾਂ ਟਾਈਮ ਹੁੰਦਾ ਜਾਂਦਾ, ਉੱਠ ਕੇ ਖੜੀ ਹੋ ਜਾ ਨੀ ਕੁੜੀ।
ਨਹੀਂ, ਹੁਣ ਤਾਂ ਜਾਗਦੀ ਪਈ ਸੀ, ਖੜੀ ਹੋ। ਟਾਈਮ ਵੇਖ ਲੈ, ਟਿਊਸ਼ਨ ਦਾ ਹੋ ਗਿਆ। ਵਗ ਜਾ, ਜਾ ਪੜ੍ਹ ਲੈ ਚਾਰ ਅੱਖਰ। ਆਇਆ ਬਣੀ ਫਿਰਦੀ ਆ, ਬੁਲਬੁਲੇ 'ਚ ਹਵਾ ਭਰੀ ਹੁੰਦੀ ਆ, ਆਕੜੀ ਹੀ ਪਈ ਆ ਕਿਵੇਂ ਤੜਕੇ। ਮੂੰਹ ਤਾਂ ਵੇਖ ਕੀਤਾ। ਮਾਂ ਨੇ ਤੈਨੂੰ ਕੀ ਕਿਹਾ? ਮਾਂ ਨੇ ਤਾਂ ਕੁਛ ਨਹੀਂ ਕਿਹਾ, ਮਾਂ ਤਾਂ ਸਾਰਿਆਂ ਦੀ ਵਾਰ ਕਰਾਉਂਦੀ।
ਮੰਮੀ ਜੀ, ਰੋਟੀ ਲਿਆ ਕੇ ਦਵਾਂ ਮੈਂ ਤੁਹਾਨੂੰ?
ਔਰ ਤਾਂ ਮੰਗਾ ਲੈਣੀ ਆ, ਕੋਈ ਨਹੀਂ, ਲਿਆਉਂਦੀ ਆ ਰੋਟੀ ਜਦੋਂ ਫੜਾਈ ਜਾਂਦੀ ਆ। ਤੂੰ ਖਾ ਲਾ ਜਾਂ ਉੱਠ ਕੇ ਖਾਣੀ ਆ, ਮੈਂ ਤਾਂ ਖਾ ਲੂੰ।
ਨਹੀਂ, ਕੋਈ ਨਹੀਂ, ਚਲੋ।
ਮੰਮੀ ਜੀ, ਰੋਟੀ ਲਿਆ ਦਾਂ?
ਨਹੀਂ, ਮੈਂ ਨਹੀਂ ਰੋਟੀ ਖਾਣੀ। ਗਿਆ ਨਹਾਇਆ ਤੂੰ, ਹੁਲੀਆ ਵੇਖ ਬਣਾਇਆ ਕਿਵੇਂ ਆਨੇ ਕਰਿਆ ਰੋ ਰੋ ਕੇ। ਜਾ ਨਹਾਇਆ।
ਨਾ।
ਮੈਨੂੰ ਵੇਖ ਵੇਖ ਤੈਨੂੰ ਘਬਰਾ ਚੜੀ ਜਾਂਦਾ। ਮੈਂ ਵੀ ਨਹਾ ਕੇ ਆਉਣੀ, ਜਾ ਨਹਾ ਲਾ ਤੂੰ।
ਨਾ।
ਜਾਂਦੀ ਰਹਿ। ਚੱਲ ਵੇ ਹੁਣ ਮੈਂ ਤਾਂ ਨਹਾ ਕੇ ਆਉਣੀ। ਕੁੜੀਏ, ਮੇਰਾ ਫੋਨ ਨਾ ਛੇੜੀਂ।
ਠੀਕ ਆ।
ਹਾਂ, ਪੈਸੇ ਆ ਵਿੱਚ ਮੇਰੇ, ਕਿਤੇ ਖਰਾਬ ਕਰਦੇ ਮੇਰੇ ਆਉਂਦੀ। ਨਹਾ ਕੇ ਆਉਣੀ ਆ ਮੈਂ। ਪੈਣਾ ਪੈ ਜਾ, ਨਹੀਂ ਆਪਦੇ ਅੰਦਰ ਪੈ ਜਾ, ਜਾ। ਮੇਰੇ ਫੋਨ ਨੂੰ ਨਾ ਹੱਥ ਲਾਈਂ।
ਨਹੀਂ ਨਹੀਂ, ਨਾ।
ਹਾਂ, ਵੇਖ ਲਈ ਫਿਰ ਉਨੀ ਕੀ ਹੋ ਗਈ ਤਾਂ।
ਸਾੜਦੀ ਫਿਰਦੀ ਆ ਟੌਰ ਕੱਢ ਕੇ। ਚੱਲ ਤੂੰ ਤਾਂ ਬੁੜੀ ਨੂੰ ਰੋਟੀ ਪੁੱਛ, ਨਹੀਂ ਤਾਂ ਮੇਰੇ ਗਲ ਪਊਗੀ ਉਹ ਵੀ। ਇਹ ਤਾਂ ਟੌਰ ਕੱਢ ਕੇ ਮੈਨੂੰ ਸਾੜਦੀ ਫਿਰਦੀ ਆ, ਉੱਤੋਂ ਪੋਚੇ ਪਾਉਣ ਆਈ। ਦੀਦੀ ਸੌਰੀ, ਤੇਰੀਆਂ ਇਹੋ ਜਿਹੀਆਂ ਸੌਰੀਆਂ ਤੋਂ ਮੈਂ ਹੀ ਚੰਗੀ ਆਂ। ਚੱਲ ਮਣ, ਤੂੰ ਤਾਂ ਬੁੜੀ ਨੂੰ ਰੋਟੀ ਪੁੱਛ, ਫੇਰ ਮੇਰੇ ਗਲ ਪਊ।
ਬਸ ਠੀਕ ਆ ਸਭ, ਹਾਂ, ਪਸ਼ੂ ਡੰਗਰ ਠੀਕ ਆ ਸਭ। ਹਾਂ, ਬਸ ਕੁਛ ਨਹੀਂ, ਕਾਲਜ ਨੂੰ ਤਿਆਰ ਹੋਈ ਜਾਂਦੀ ਆ, ਸਿਰ ਜਿਹਾ ਵਾਹੀ ਜਾਂਦੀ ਆ। ਹਾਂ, ਆਇਆ ਸੀ ਮੁੰਡਿਆਂ ਦਾ ਫੋਨ, ਵੱਡੇ ਦਾ ਵੀ ਆਇਆ, ਛੋਟੇ ਦਾ ਵੀ। ਹਾਂ, ਕਿਉਂ, ਉਹਨੂੰ ਕੀ ਹੋ ਗਿਆ? ਹਾਏ, ਤੇ ਸਾਨੂੰ ਤਾਂ ਦੱਸ ਜਾਂਦਾ, ਘਰੇ ਇਕੱਲਾ ਹੀ ਛੱਡ ਕੇ ਬਹਿ ਗਿਆ ਆਪੇ ਹੀ, ਹੈਂ। ਚੱਲ ਵੇਹਨੇ ਆ ਨਾ ਫਿਰ ਕੀ ਕੁ ਬਣਦਾ। ਆ ਝਾਕੀ ਜਾਂਦੀ ਕੁੜੀ ਜੀ, ਕੁਛ ਮੰਗਦੀ ਹੋਣੀ ਆ। ਚੱਲ ਠੀਕ ਆ ਫਿਰ, ਕੋਈ ਨਹੀਂ, ਕੱਲ ਨੂੰ ਕਰਾਂਗੇ ਗੱਲ। ਚੰਗਾ।
ਮੰਮੀ, ਮੰਮੀ।
ਕੀ ਆ?
ਮੰਮੀ, ਮੈਂ ਤਾਂ ਭੁੱਲ ਹੀ ਗਈ, ਮੇਰੇ ਕਾਲਜ ਦਾ ਫੰਕਸ਼ਨ ਹੈਗਾ ਗਾ, ਨਾ ਮੇਰੇ ਕੰਨਾਂ 'ਚ ਪਾਉਣ ਨੂੰ ਕੁਛ ਆ ਤੇ ਨਾ ਹੱਥਾਂ 'ਚ ਪਾਉਣ ਨੂੰ। ਸੂਟ ਵੇਖ ਲਾ ਮੇਰਾ, ਜਮਾਂ ਖਰਾਬ ਸੂਟ, ਮੇਰੇ ਕੋਲ ਤਾਂ ਸੂਟ ਹੀ ਹੈ ਨਹੀਂਗੇ।
ਮੈਨੂੰ ਤਾਂ ਭਾਈ ਪਹਿਲੇ ਪਤਾ ਜਿਹੜਾ ਚੁੱਪ ਕਰੀ ਖੜੀ ਸੀ, ਝਾਕੀ ਸੀ। ਮੈਂ ਤਾਂ ਤੇਰੇ ਪਿਓ ਨੂੰ ਵੀ ਕਹਿ ਕੇ ਹਟੀ ਕੁਛ ਮੰਗੂਗੀ ਹੁਣ।
ਤੁਸੀਂ ਤਾਂ ਮੇਰੇ ਨਾਲ ਹੀ ਐਂ ਕਰੀ ਜਾਣਾ ਹੁੰਦਾ। ਮੈਨੂੰ ਨਹੀਂ ਪਤਾ ਮੇਰੇ ਮੈਨੂੰ ਨਹੀਂ ਪਤਾ, ਮੇਰੇ ਤਾਂ ਕੰਨਾਂ 'ਚ ਪਾਉਣ ਨੂੰ ਤੇ ਹੱਥਾਂ 'ਚ ਪਾਉਣ ਨੂੰ।
ਤੇ ਤੂੰ ਪਹਿਲਾਂ ਦੱਸਣਾ ਸੀ। ਤੇ ਤੂੰ ਕੱਲ ਕਿੱਥੇ ਗਈ ਸੀ?
ਆ ਮੈਂ ਲੜਾਈ 'ਚ ਭੁੱਲ ਹੀ ਗਈ ਹੁਣ।
ਆ ਭਾਬੀ ਦਾ ਸਿਆਪਾ ਹੋ ਗਿਆ, ਕੱਲ ਲੜਾਈ 'ਚ ਭੁੱਲ ਹੀ ਗਈ।
ਭੁੱਲ ਗਈ? ਹੁਣ ਮੈਂ ਤੈਨੂੰ ਕਿੱਥੋਂ ਲਿਆ ਕੇ ਦੇਵਾਂ?
ਮੈਨੂੰ ਨਹੀਂ ਪਤਾ, ਮੈਨੂੰ ਤਾਂ ਲਿਆ ਕੇ ਦੇ। ਸੂਟ ਦਾ ਤਾਂ ਚੱਲ ਕੋਈ ਨਹੀਂ, ਦੇਖੀ ਜਾ।
ਚੱਲ ਕੋਈ ਨੀ, ਚੁੱਪ ਕਰ ਜਾ, ਛੂਟੀ ਤੋਂ ਲਵਾ ਲੈਂਦੇ ਆਪਾਂ। ਉਹਨੂੰ ਬਹਾਨੇ ਨਾਲ ਕਹਿੰਦੇ ਤੇਰਾ ਚੂੜਾ ਵਧਾਉਣੇ।
ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰੋ।
ਕਰਦੇ ਆ ਕੋਈ ਨਹੀਂ ਹੱਲ ਫਿਰ, ਬਹਿ ਜਾ ਆਰਾਮ ਨਾਲ, ਟਿਕ ਜਾ, ਮੈਂ ਆਵਾਜ਼ ਮਾਰ, ਤੂੰ ਨਾ ਬੋਲੀ ਵਿੱਚ ਸਾਡੀ ਗੱਲ ਦੇ, ਮੈਂ ਆਪੇ ਕਹਿ ਦੂੰਗੀ ਉਹਨੂੰ।
ਠੀਕ ਹੈ।
ਪ੍ਰੀਤੀ, ਓ ਪ੍ਰੀਤੀ ਪੁੱਤ।
ਹਾਂਜੀ ਮੰਮੀ ਜੀ।
ਉਰੇ ਆ, ਗੱਲ ਸੁਣ ਪੁੱਤ ਮੇਰੀ।
ਹਾਂਜੀ।
ਪੁੱਤ, ਮੈਂ ਤੈਨੂੰ ਕਹਿੰਦੀ ਸੀ ਵੀ ਆਹ 11 ਦਿਨ ਹੋ ਗਏ ਤੇਰੇ ਵਿਆਹ ਨੂੰ।
ਹਾਂਜੀ।
ਤੇ ਲੈ ਚੂੜਾ ਵਧਾ ਕੇ ਫਿਰ ਕੁੜੀ ਕਾਲਜ ਆਉਂਦੀ ਤੇ ਜਾਂ ਐਂ ਕਰ, ਨਾਲੇ ਤਾਂ ਸੂਟ ਲਿਆ ਦੇ ਤੇ ਨਾਲੇ ਸਲਾਮੀ ਦੇਣ ਨੂੰ ਲਿਆ।
ਠੀਕ ਆ ਮੰਮੀ ਜੀ, ਨਾਲੇ ਸਵਾ ਮਹੀਨਾ ਕਰਦੇ ਹੁੰਦੇ ਮੰਮੀ ਜੀ।
ਚੱਲ ਕੋਈ ਨਹੀਂ ਪੁੱਤ, ਹੁਣ 11 ਦਿਨ ਗਰਮੀ ਆ, ਮੈਂ ਤਾਂ ਤੇਰੇ ਮਾਰੀ ਕਹਿੰਦੀ ਆ।
ਚਲੋ ਠੀਕ ਆ।
ਹਾਂ ਜਾ, ਤੇ ਸੂਟ ਲਿਆ ਤੇ ਨਾਲੇ ਸਲਾਮੀ ਲਿਆ। ਜਾ ਨੀ ਕੁੜੀਏ, ਤੂੰ ਉੱਠ ਕੇ ਲਿਆ ਕੱਚੀ ਲੱਸੀ ਬਣਾ ਕੇ, ਤੇਰੀ ਭਾਬੀ ਦਾ ਚੂੜਾ ਵਧਾਵਾਂਗੇ।
ਠੀਕ ਹੈ।
ਜਾ ਵਗ ਜਾ।
ਲੈ ਬਈ, ਅੱਜ ਤਾਂ ਨਜ਼ਾਰੇ ਆਉਣਗੇ। ਲਓ ਮੰਮੀ ਜੀ, ਮੈਂ ਤਾਂ ਲਿਆਈ, ਪਰ ਭਾਬੀ ਤਾਂ ਹਲੇ ਆਏ ਨਹੀਂ।
ਬਹਿ ਜਾ, ਇੰਨਾ ਤੱਤਾ ਨਹੀਂ ਲੱਕੀ ਦਾ ਹੁੰਦਾ, ਬਹਿ ਜਾ, ਬਹਿ ਜਾ, ਇੱਧਰ ਆ, ਆਉਂਦੀ ਹੋਣੀ ਆ। ਭਾਈ ਆ ਜਾ, ਕੁੜੀ ਲੇਟ ਹੋਈ ਜਾਂਦੀ ਆ।
ਆ ਗਈ।
ਆ
ਆਉਂਦੀ ਸੀਗੀ ਬਸ ਮੰਮੀ ਜੀ ਮੈਂ।
ਆ ਜਾ, ਆ ਜਾ ਭਾਈ, ਫਿਰ ਉਹਦੀ ਬੱਸ ਨਾ ਨਾ ਬਹਿ ਜਾ, ਬੱਸ ਨਾ ਨਾ ਲੰਘ ਜੇ ਜਵਾਕੜੀ ਦੀ।
ਆ ਸੂਟ ਕੱਢਣ ਲੱਗ ਗਈ ਸੀ।
ਹੋਰ ਤਾਂ ਮੈਨੂੰ ਕੀ ਆ, ਫਿਰ ਕਿੱਧਰ ਤੁਰੀ ਫਿਰੂਗੀ, ਕੋਈ ਛੱਡਣ ਅੱਗੇ ਆਉਣ ਵਾਲਾ ਵੀ ਹੈ ਨਹੀਂ। ਲੈ ਪੁੱਤ, ਆ ਤੇਰੀ ਭਾਬੀ ਦਾ ਲਾ ਦੇ ਚੂੜੀ ਵੀ। ਆ ਸਿਉਣੇ ਦੀਆਂ ਨਾ ਪਾਣੀ 'ਚ ਨਾ ਰੱਖੀ, ਪਾਸੇ ਰੱਖ ਦੀ ਲਾ ਕੇ, ਤੇ ਆ ਕੱਚੀ ਲੱਸੀ ਨਾਲ ਲਾ ਕੇ ਵਧਾ ਕੇ ਵਧਾ ਦੇ, ਲਾ ਤੂੰ ਪਾ ਦੇ, ਕੱਚੀ ਲੱਸੀ ਨਾਲ ਧੋ ਦੇ ਪਹਿਲਾਂ ਭਾਈ, ਵਿੱਚ ਕਰ ਲਾ, ਦੋਨੇ ਹੱਥ ਕਰ ਲਾ ਭਾਈ ਜੋੜ ਕੇ ਵਿੱਚ, ਚੂੜਾ ਕੱਚੀ ਲੱਸੀ ਨਾਲ ਧੋਣਾ ਹੈ, ਗਾਂਹ ਕਰ ਲਾ ਭਾਈ। ਬਸ ਲਾ ਦੇ ਪੁੱਤ, ਆ ਸਿਉਣੇ ਦੀਆਂ ਲਾ ਕੇ ਉਰੇ ਫੜਾ ਦੇ ਪੁੱਤ ਮੈਨੂੰ। ਆ ਮੈਨੂੰ ਫੜਾ ਦੇ ਪੁੱਤ। ਦਵਾ ਦਵ ਲਾ ਦੇ ਕੁੜੀਏ, ਤੇਰੀ ਬੱਸ ਲੰਘ ਜੂ। ਭਾਈ ਤੂੰ ਲਾ ਲੈ ਹਿੰਮਤ ਨਾਲ, ਸਗਨ ਕਰਦਾ ਚੱਲ ਕੁੜੀ ਨੂੰ, ਲਾ ਦੇ ਹਿੰਮਤ ਨਾਲ। ਲਾ ਦੇ। ਲੈ ਆ ਪਾ ਦੇ ਪੁੱਤ, ਆ ਪਾ ਦੇ।
ਚੱਲ ਭਾਈ, ਹੁਣ ਕੁੜੀ ਨੂੰ ਸੂਟ ਦੇ ਦੇ, ਨਾਲੇ ਸਲਾਮੀ ਦੇ ਦੇ।
ਲੈ ਕੋਮਲ ਸੂਟ। ਆ ਜੀ ਸਲਾਮ।
ਸੋਹਣਾ ਹੈ?
ਹਾਂ ਮੰਮੀ।
ਸੋਹਣਾ ਸੂਟ?
ਹਾਂ ਮੰਮੀ ਜੀ, ਸੋਹਣਾ।
ਤੇਰੇ ਤੇ ਪਸੰਦ ਆਇਆ ਨਾ?
ਹਾਂ ਭਾਜੀ।
ਤੇ ਪੁੱਤ, ਮੈਂ ਤੈਨੂੰ ਇੱਕ ਹੋਰ ਗੱਲ ਕਹਿੰਦੀ ਸੀ ਵੀ ਆ ਇਹਦੇ ਨਾ ਫੰਕਸ਼ਨ ਜਿਹਾ ਸਕੂਲ 'ਚ, ਤੇ ਆ ਇਹਨੂੰ ਘੜੀ ਦੀ ਘੜੀ ਦੇ ਦਿਆ, ਕਾਂਟੇ ਜੇ ਲਾ ਕੇ ਪਏ।
ਆਹ ਵਾਲੇ?
ਹਾਂ, ਕੋਈ ਨਹੀਂ, ਲਾ ਦੇ, ਆ ਕੇ ਮੋੜ ਦੂਗੀ, ਪਰ ਦੇ ਦੇ।
ਠੀਕ ਹੈ।
ਲਾ।
ਤੇ ਮੰਮੀ ਜੀ, ਮੈਂ ਤਾਂ ਐਂ ਕਹਿੰਦੀ ਸੀਗੀ ਵੀ ਆਪਾਂ ਦੀਦੀ ਨੂੰ ਵੀ ਸੱਦਿਆ, ਚੂੜਾ ਵਧਾਉਣ ਲੱਗਿਆ।
ਚੱਲ ਕੋਈ ਨਹੀਂ, ਦੀਦੀ ਨੂੰ ਚੂੜਾ, ਦੀਦੀ ਨੇ ਕਿਹੜਾ ਚੂੜਾ ਵਧਾਇਆ ਨਹੀਂ, ਆਪਦਾ ਵਧਾਇਆ ਨਹੀਂ, ਕੋਈ ਨਹੀਂ। ਤੂੰ ਆ ਦੇ ਇਹਨੂੰ, ਇਹਦੀ ਬੱਸ ਨਾ ਲੰਘ ਜੇ। 10:15 ਹੋ ਗਏ ਤਾਂ 25 ਤੇ ਬੱਸ ਆ ਜਾਣੀ ਹੈ। ਪਾ ਲਾ ਕੁੜੀਏ ਫੜ ਕੇ ਹੁਣ, ਮੁੜ ਕੇ ਸੱਟ ਸਟਾਣਾ ਨਹੀਂ, ਐਡੇ ਮਹਿੰਗੇ ਆ। ਸੰਭਾਲ ਲੈ ਹੁਣ, ਲੈ ਆ ਵੀ ਪਾ ਲੈ ਚੂੜੀਆਂ ਜਿਹੀਆਂ ਵੀ, ਫੇਰ ਮੰਗੇਗੀ ਪਿੰਦਰ ਕੋਲੋਂ। ਕੋਈ ਨਹੀਂ, ਦੇ ਦੂਗੀ ਭਾਈ ਆ ਕੇ ਤੈਨੂੰ। ਚੱਲ ਆ ਲੈ ਜਾ ਚੱਕ ਕੇ।
ਹਾਏ, ਮੇਰੀਆਂ ਤਾਂ ਚੂੜੀਆਂ ਵੀ ਲੁਹਾ ਲਈਆਂ ਤੇ ਮੇਰੇ ਕਾਂਟੇ ਵੀ ਲੁਹਾ ਲਏ। ਤੇ ਜੇ ਮੇਰੇ ਪੇਕਿਆਂ ਤੋਂ ਕੋਈ ਆ ਗਿਆ, ਮੈਂ ਉਹਨਾਂ ਨੂੰ ਕੀ ਕਹੂੰਗੀ? ਤੇ ਕਿਤੇ ਦੀਦੀ ਅਮਨ ਦੀ ਗੱਲ ਸੱਚੀ ਨਾ ਹੋਵੇ। ਵੇਖੋ।
ਆ ਚੱਕ ਮੰਮੀ, ਸੜਿਆ ਜਿਹਾ ਸੂਟ ਦੇ ਤਾ ਉਹਨੇ ਮੈਨੂੰ। ਤੂੰ ਤਾਂ ਆਪ ਮੈਨੂੰ ਇਸੇ 'ਚ ਹੀ ਸਾਰਨ ਨੂੰ ਫਿਰਦੀ ਆ। ਮੈਂ ਨਹੀਂ ਪਾਉਣਾ ਇਹ ਸੂਟ।
ਮੈਨੂੰ ਪਤਾ ਸੀ ਤੇਰਾ ਤਾਂ ਸਿਆਪਾ ਹੋਊਗਾ, ਤੇਰਾ ਨਹੀਂ ਮੁੱਕਦਾ ਮੈਥੋਂ, ਤੇਰਾ ਨਹੀਂ ਮੁੱਕਦਾ, ਤੇਰਾ ਨਹੀਂ ਮੁੱਕਦਾ। ਜਾ ਜਾਂਦੀ ਆ, ਪਾ ਲਾ ਕਾਂਟੇ ਜੇ, ਟੱਪ ਜਾ, ਇੱਥੇ ਜਾਣਾ ਤਾਂ। ਨਹੀਂ ਵੱਢ ਦੂੰ ਫਾਹਾ ਤੇਰਾ, ਕਰ ਦੂੰ ਵਿਆਹ ਤੇਰਾ ਛੇਤੀ ਮੈਂ। ਜਦ ਪਾਇਆ ਨਹੀਂ ਮੈਨੂੰ, ਉਹਨਾਂ ਨਾਲ ਵੀ ਟੱਪੀ ਆ ਇਹ। ਲਹੂ ਪੀਤਾ, ਗੰਦੀਆਂ ਲਾਦਾਂ ਨੇ ਮੁੰਡਿਆਂ ਨੇ, ਇੱਕ ਦਿਨ ਨਹੀਂ ਸੀ ਤਪਾਇਆ ਮੈਨੂੰ। ਐਦੋਂ ਇੱਕ ਮੁੰਡਾ ਹੀ ਹੋਰ ਹੁੰਦਾ, ਜਲਦੀ ਤੇ ਤਾਂ ਲੱਗ ਜਾਂਦਾ ਜਾ ਕੇ। ਮੇਰੀ ਜਾਨ ਖਾਣ ਨੂੰ ਬੈਠੀ ਹੈ ਇਕੱਲੀ।
ਚੱਲ ਚੰਗਾ ਮੰਮੀ, ਮੈਂ ਤਾਂ ਜਾਨੀ ਆ। ਮੈਨੂੰ ਪਤਾ ਹੁਣ ਮੈਂ ਤੇਰੇ ਤੋਂ ਸੂਟ ਮੰਗ ਲੈਣਾ, ਹੁਣ ਤਾਂ ਤੂੰ ਮੇਰੇ ਨਾਲ ਆਈਂ ਕਰੇਂਗੀ।
ਜਾ ਵੜਾ, ਜਾ ਵੜਾ, ਪਾ ਲੈ ਜਿਹੜੇ ਤੈਨੂੰ ਲੈ ਕੇ ਦਿੱਤੇ, ਪਾ ਲਾ। ਸੰਭਾਲ ਕੇ ਲਿਆਈਂ ਨਾਲੇ ਕੁੜੀਏ, ਤੇ ਸੈੱਟ ਸਟਾਏ ਤੇ ਮੈਨੂੰ ਫੜਾਈਆਂ ਆ ਕੇ, ਉਹਨੇ ਮੰਗੇ ਤਾਂ ਉਹਨੂੰ ਨਾ ਦੇਈਂ ਤੂੰ। ਤੈਨੂੰ ਮੈਂ ਦੱਸਤਾ, ਨਹੀਂ ਤੇਰੀ ਗੁੱਤ ਮੈਂ ਪੱਟੂ।
ਠੀਕ ਹੈ ਮੰਮੀ, ਨਹੀਂ ਦਿੰਦੀ।
ਪਾ ਲਾ, ਪਾ ਲਾ, ਪਾ ਲਾ।
ਗਰਮੀ ਕਿੰਨੀ ਆ, ਪਾਣੀ ਦੀ ਘੁੱਟ ਪੀਵਾਂ।
ਹਾਏ ਬੂ ਨੀ, ਇਹਨਾਂ ਨੇ ਤਾਂ ਚੂੜਾ ਵੀ ਵਧਾ ਲਿਆ। ਹਾਏ ਨੀ ਕਿੱਡੀਆਂ, ਮੈਨੂੰ ਸੱਦਿਆ ਵੀ ਨਹੀਂ ਕਿ ਅਮਨ ਤੂੰ ਵੀ ਆ ਜਾ, ਅਸੀਂ ਚੂੜਾ ਵਧਾਉਣੇ। ਉਹ ਨੌ ਸੱਸ ਸੀ ਉਹੋ ਜਿਹੀਆਂ ਹੈਗੀਆਂ ਸੀ, ਆ ਤੀਜੀ ਵੀ ਨਾਲ ਰਲ ਗਈ। ਇਹ ਕਹਿ ਦਿੰਦੀ, ਦੀਦੀ ਆ ਜਾ, ਮੈਂ ਚੂੜਾ ਵਧਾਉਣ ਲੱਗੀ ਆ। ਪੁੱਛਦੀ ਆ ਨਾ ਮੰਮੀ ਨੂੰ ਜਾ ਕੇ ਕਿ ਤੁਸੀਂ ਚੂੜਾ ਵੀ ਵਧਾਤਾ। ਸੀਰੀ ਨਹੀਂ ਆਇਆ ਅੱਜ। ਹੈ ਮੰਮੀ ਜੀ, ਉਹ ਰਸੋਈ 'ਚ ਚੂੜਾ ਪਿਆ ਹੋਇਆ ਥਾਲ 'ਚ, ਤੇ ਉਹ ਵਧਾਤਾ ਪ੍ਰੀਤੀ ਦਾ?
ਤੇ ਵਧਾਉਣਾ ਹੀ ਸੀ ਭਾਈ, ਗਰਮੀ ਕਿੰਨੀ ਆ, ਹੁਣ 11 ਦਿਨ ਹੋ ਗਏ ਵਧਾਤਾ। ਹਾਂ, ਤੈਨੂੰ ਦੱਸ ਕੀ, ਤੂੰ ਕਿਉਂ ਬੈਠੀ ਬਾਈ?
ਮੈਂ ਤਾਂ ਪੁੱਛਦੀ ਸੀ ਕਿ ਮੈਨੂੰ ਤੁਸੀਂ ਸੱਦਿਆ ਹੀ ਨਹੀਂ, ਮੈਨੂੰ ਤਾਂ ਸੱਦ ਲੈਂਦੇ।
ਕੋਈ ਨਹੀਂ ਸੱਦਣ ਨੂੰ, ਤੂੰ ਮੋਦੀ ਨਹੀਂ ਗਾ। ਜਿਹੜਾ ਜਿਹੜਾ ਕੰਮ ਕਰਨ ਵਾਲਾ ਤਾਂ ਕਰ ਲਾ, ਸੀ ਕਰ ਲਿਆ ਆਪਦੇ ਕੰਮ।
ਤੇ ਮੰਮੀ ਜੀ, ਉਹ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਸੀ, ਅੱਜ ਦਾ ਸੀਰੀ ਵੀ ਨਹੀਂ ਆਇਆ।
ਡੈਡੀ ਨੇ ਦੱਸਤਾ। ਕੋਈ ਨਹੀਂ, ਤੇਰੇ ਡੈਡੀ ਦਾ ਆਇਆ ਸੀ ਫੋਨ, ਮੈਨੂੰ ਦੱਸਤਾ ਤੇਰੇ ਡੈਡੀ ਨੇ। ਕੋਈ ਨਹੀਂ, ਸੀਰੀ ਨਹੀਂ ਆਇਆ ਤਾਂ ਕਰ ਲਾਂਗੇ ਕੰਮ, ਤੈਨੂੰ ਕਰਨ ਨੂੰ ਕੀ ਹੋਇਆ? ਕਰ ਲਾ, ਜਾ ਵੇਖ ਲੈ, ਗੋਹਾ ਗੋਹਾ ਇਕੱਠਾ ਕਰ ਲਾ, ਮਗਰ ਉਹਨਾਂ ਦੇ ਖਿੱਚ ਲਾ।
ਠੀਕ ਹੈ ਜੀ।
ਸੁਨੇਹੇ ਲਾਉਂਦੀ ਹੈ ਮੈਨੂੰ ਗਾਂਹ ਕੇ ਕਿ ਸੀਰੀ ਨਹੀਂ ਆਇਆ।
ਠੀਕ ਹੈ, ਉਹ ਤਾਂ ਮੈਨੂੰ ਪਤਾ ਹੀ ਸੀ, ਉਹ ਤਾਂ ਹੁਣ ਮੇਰੇ ਤੋਂ ਹੀ ਕਰਾਉਣਾ ਕੰਮ। ਚੱਲ ਉਹਦਾ ਵੀ ਚੂੜਾ ਵਧਾਤਾ, ਨਾਲ ਉਹਨੂੰ ਵੀ ਲਾਵਾਂਗੇ, ਵੇਖਾਂਗੇ। ਚੱਲ ਮੈਂ ਗੋਹਾ ਤਾਂ ਇਕੱਠਾ ਕਰਕੇ ਆ।
ਮੰਮੀ ਜੀ, ਮੰਮੀ ਜੀ, ਦੇਖਿਓ ਮੇਰੇ ਪਾਏ ਟਾਪਸ ਕਿੱਡੇ ਸੋਹਣੇ ਲੱਗਦੇ ਆ। ਸੋਹਣੇ।
ਬਥੇਰੇ ਸੋਹਣੇ ਲੱਗਦੇ, ਕੋਈ ਨਹੀਂ ਕਰ ਦੂੰਗੀ ਤੇਰਾ ਵੀ ਚਾਅ ਪੂਰਾ, ਕਰਦੀ ਤੇਰੇ ਪਿਓ ਨੂੰ ਫੋਨ ਜਿਹੜਾ ਲੜਦੀ ਆ ਮੇਰੇ ਨਾਲ। ਜਾਂਦੀ ਰਹਿ। ਮਾਂ ਮੂੰਹ ਸਿੱਧਾ ਨਾ ਕਰੇ, ਵਿੰਗਾ ਹੀ ਰੱਖੀ, ਮਾਂ ਦੀ ਇਹ ਧੀਏ ਤੂੰ। ਤੂੰ ਨਾ ਸਿੱਧਾ ਇਤਨਾ ਐਡਾ ਮੂੰਹ ਕਰ ਰੱਖਦੀ ਸਾਰੀ ਦਿਹਾੜੀ, ਗਾਂਹ ਖੜੀ ਕੀ ਰੰਗ ਲਾਊਗੀ। ਮੈਨੂੰ ਲੱਗਦਾ ਮੈਨੂੰ ਹੀ ਗਾਲਾਂ ਦਵਾਇਆ ਕਰੂਗੀ ਗਾਂਹ ਨੂੰ। ਸਾਰਿਆਂ ਨੇ ਰਲ ਕੇ ਮੇਰਾ ਹੀ ਲਹੂ ਪੀ ਲਿਆ। ਕਰਦੀ ਨਾ ਤੇ ਪਿਓ ਨੂੰ ਫੋਨ ਮੈਂ ਵੀ ਵੇਖ ਲੈ, ਥਾਂ ਥੂੰ ਟਪਾ ਦੇ ਪਰੇ ਇਹਨੂੰ। ਕਰਾਉਣਾ ਕੀ ਹੈ, ਜਿਹੜੀ ਮੇਰੇ ਨਾਲ ਹੀ ਲੜਦੀ ਹੈ। ਲੈ ਨਾਲੇ ਮੈਂ ਤਾਂ ਇੰਨਾ ਕਰਦੀ ਆ। ਲਾਉਣੀ ਆ ਉਹਨਾਂ ਨੂੰ ਫੋਨ। ਬੈਠਾ ਉਹ ਤਾਂ ਘਰੇ ਵੀ ਨਹੀਂ ਆਇਆ ਜਾਂਦਾ, ਕਿਤੇ ਘਰੇ ਹੀ ਆ ਜਾਏ ਬੰਦਾ ਇੱਕ ਅੱਧੀ ਛੁੱਟੀ ਲੈ ਕੇ। ਮਾਂ ਹੈਗੀ ਆ ਘਰੇ ਜਵਾਕਾਂ ਦੀ, ਉਹ ਸਾਂਭੀ ਬੈਠੀ ਘਰ ਸਾਰਾ, ਆਪ ਤੁਰ ਜਾਂਦੇ ਬਾਹਰ ਨੂੰ। ਵੇਹਣੀ ਆ ਨਾ, ਉਹ ਸੀਰੀ ਵੀ ਨਹੀਂ ਮੱਚੜਾ, ਵੇਖਾਂ ਵੱਡੀ ਕੀ ਕਰਦੀ ਆ। ਵੇਖਾਂ, ਉਹਨੇ ਆਖੇ ਤੋਂ ਬਿਨਾਂ ਉਹਨੇ ਵੀ ਨੀ ਹੱਥ ਲਾਉਣਾ ਕਾਸੇ ਨੂੰ। ਖੜੇ ਹੋਣੇ ਖੁੱਲੇ ਢਾਂਡੇ ਸਾਰੇ ਕਿੱਲਿਆਂ ਤੇ। ਉਹ ਲਿਆ ਮੇਰਾ ਤਾਂ ਜੀਓ ਜੀ ਤਾਂ ਮਾਰਿਆ ਇਹਨਾਂ ਨੇ। ਵੱਡੀ ਨੂੰ ਤਾਂ ਫੇਰ ਵੇਖੋ, ਪਹਿਲਾਂ ਨਿੱਕੀ ਨੂੰ ਤਾਂ ਵੇਖੋ ਕੀ ਕਰਦੀ ਆ। ਜਿਹੜਾ ਕੰਮ ਕਰਨਾ ਸੀ ਅਸੀਂ ਉਹ ਤਾਂ ਕਰ ਲਿਆ ਆਪਦਾ, ਹੁਣ ਇਹਨੂੰ ਤਾਂ ਦਿੰਦੀ ਆ ਪਤਾ, ਇਹਨੂੰ ਪਾਉਣੀ ਆ ਮੈਂ ਚਕੂਤਰਿਆਂ ਨੂੰ। ਵੇਖ ਤਾਂ ਸਹੀ ਕਿਵੇਂ ਪੱਖਾ ਛੱਡ ਕੇ, ਇਹ ਪੇਕਿਆਂ ਨੇ ਬਿੱਲ ਭਰਨਾ ਹੁੰਦਾ ਇਹਦੇ ਨੇ।
ਉੱਠ ਨਹੀਂ ਪਈ ਲੈਣੇ, ਪਈਆਂ ਕਿਵੇਂ?
ਹਾਂਜੀ ਮੰਮੀ।
ਖੜੀ ਹੋ। ਹਾਂਜੀ ਮੰਮੀ।
ਕੰਮ ਸੀਗਾ ਜੀ ਕੋਈ?
ਕੰਮ ਹੀ ਆ, ਹੋਰ ਕੀ ਹੋਣਾ ਸੀ?
ਬਹਿ ਜਾਓ।
ਬੈਠੀ ਆ ਮੈਂ, ਚੱਲ ਰਸੋਈ ਦਾ ਕੰਮ ਕਰ ਉੱਠ ਕੇ।
ਕੀ ਹੋ ਗਿਆ ਮੰਮੀ, ਤੁਸੀਂ ਐਵੇਂ ਕਰੀ ਜਾਂਦੇ ਆ?
ਕੀ ਹੋਣਾ ਸੀ, ਉੱਠ ਕੇ ਕੰਮ ਲੱਗ ਚੱਲ ਰਸੋਈ 'ਚ।
ਨਾਲੇ ਰਸੋਈ 'ਚ ਤਾਂ ਦੀਦੀ ਕਰੀ ਜਾਂਦੇ ਕੰਮ।
ਕੋਈ ਨਹੀਂ, ਦੀਦੀ ਨੇ ਪਸ਼ੂਆਂ ਡੰਗਰਾਂ ਦਾ ਕਰਨਾ, ਉੱਠ ਕੇ ਖੜੀ ਹੋ ਜਾ, ਗੋਹਾ ਕੂੜਾ ਕਰਦੀ ਪਸ਼ੂਆਂ ਦਾ।
ਠੀਕ ਹੈ।
ਸੋਥੋਂ ਹੋਰ ਕੀ ਕਰਾਉਣਾ, ਸੀਰੀ ਹਟ ਜਾਣ, ਸੀਰੀ ਤੇ ਕਿੱਥੋਂ ਲਾਵਾਂਗੇ ਰੋਜ਼, ਹੈ ਨਹੀਂ ਇੰਨੇ ਪੈਸੇ। ਕਰਿਆ ਕਰੋ ਕੰਮ ਹੁਣ ਆਪੋ ਆਪਣਾ, ਉਹ ਪਸ਼ੂ ਢਾਂਡੇ ਦਾ ਕਰੂਗੀ ਤੇ ਤੂੰ ਆਪਦਾ ਰੋਟੀ ਟੁੱਕ ਦਾ ਕਰਿਆ ਕਰ।
ਠੀਕ ਹੈ ਮੰਮੀ।
ਮੈਥੋਂ ਨਾ ਭਾਲੇ, ਮੈਨੂੰ ਆਵਾਜ਼ ਨਾ ਮਾਰਿਓ। ਵੇਖਾਂ ਵੱਡੇ ਕੀ ਕਰਦੀ ਆ। ਕਰ ਲੈ ਕੁੜੀਏ ਕੰਮ ਸਬਜ਼ੀ ਸੁਬਜ਼ੀ ਦਾ। ਵੇਖਾਂ ਵੱਡੇ ਕਮਾਂਦ ਰਹੀ ਤੇ ਚੂੜਾ ਕਿਹਨੇ ਚੱਕਣਾ ਸੀ?
ਮੈਂ ਕਿਹਾ ਕਿਤੇ ਨਨਾਣ ਚੱਕਦੀ ਹੈ, ਮੈਂ ਤਾਂ ਤਾਂ।
ਚੱਕਦੀ ਨਨਾਣ ਤੇ ਪਾਇਆ ਕਿਹਦੇ ਸੀ?
ਚਲੋ ਕੋਈ ਨਾ।
ਥਾਂ ਮੈਨੂੰ ਚੱਕ ਦਾ ਦਾਲ ਪਾਣੀ ਦਾ ਕਰ ਲਾ ਆਪਦਾ। ਕੁੜੇ ਤੂੰ ਕੀ ਕਰੀ ਜਾਨੀ ਆ? ਕੀ ਕਰੀ ਜਾਨੀ ਆ?
ਆ ਬਸ ਮੈਂ ਕੀ ਹਟੀ ਆ ਮੰਮੀ ਜੀ।
ਚੰਗਾ ਹੋ ਗਿਆ, ਮੈਂ ਤਾਂ ਖੜੀ ਆ ਕਿਤੇ।
ਨਹੀਂ, ਨਹੀਂ।
ਪਿਆਲਾ ਪਿਆਲਾ ਪਸ਼ੂ ਦੇ ਦਾਣਾ ਲਾ ਦੀ ਚੰਗੀ ਤਰ੍ਹਾਂ, ਕਿਤੇ ਮੁੜ ਕੇ ਪਸ਼ੂ ਦੁੱਧ ਘਟ ਜਾਣ। ਹਾਂ। ਹੁਣ ਮੈਨੂੰ ਨਾ ਆਵਾਜ਼ ਮਾਰਿਓ, ਮੈਂ ਤਾਂ ਪੈਣੀ ਆ, ਮੇਰਾ ਬਥੇਰਾ ਖਪਾ ਹੋ ਗਿਆ ਅੱਜ ਤੜਕੇ ਦਾ।
ਓਹੋ, ਮਸਾਂ ਨਿਬੇੜਿਆ ਪਸ਼ੂਆਂ ਦਾ ਕੰਮ ਤਾਂ। ਪ੍ਰੀਤੀ, ਤੂੰ ਕੀ ਕਰਦੀ ਆਂ? ਰਸੋਈ 'ਚ ਲੱਗੀ ਪਈ ਆਂ ਅੱਜ ਰਾਤ।
ਮੈਂ ਤੇ ਦੀਦੀ ਭਾਂਡੇ ਸਾਫ਼ ਕਰਕੇ ਹਟੀ ਸੀਗੀ।
ਕੀ ਹੋ ਗਿਆ? ਤੇ ਮੈਂ ਮਾਂਜ ਦਿੰਦੀ ਭਾਂਡੇ।
ਮੰਮੀ ਗਏ ਸੀ ਅੰਦਰ, ਮੈਂ ਸੁੱਤੀ ਪਈ ਸੀਗੀ।
ਹਾਂ।
ਉਹ ਤਾਂ ਬੜੇ ਗਰਮ ਸੀ ਅੱਜ।
ਹਾਏ, ਕੀ ਹੋ ਗਿਆ?
ਹਾਏ, ਅੱਜ ਮੈਂ ਉਹਨਾਂ ਦਾ ਆਹ ਰੂਪ ਪਹਿਲੇ ਦਿਨ ਦੇਖਿਆ।
ਤੇ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਮੈਂ ਕਿਹਾ ਖੜ ਜਾ 10 ਦਿਨ।
ਤੇ ਨਾ ਉਹ ਕਹਿੰਦੇ ਨਾ ਮੈਨੂੰ, ਐ ਪੂਰਾ ਜ਼ੋਰ ਨਾਲ ਫੜਿਆ ਮੈਨੂੰ। ਹਾਂ। ਤੇ ਕਹਿੰਦੇ ਨਾ ਉੱਠ ਕੇ ਕੰਮ ਕਰ ਲਾ।
ਹਾਏ।
ਮੈਨੂੰ ਤਾਂ ਲੱਗਦਾ ਤੁਸੀਂ ਸੱਚੇ ਸੀਗੇ, ਮੈਂ ਤੁਹਾਨੂੰ ਐਵੇਂ ਕਹਿੰਦੀ ਸੀਗੀ।
ਤੇ ਮੈਂ ਤਾਂ ਤੈਨੂੰ ਕਿਹਾ ਸੀਗਾ। ਤੇ ਪ੍ਰੀਤੀ, ਤੇਰੀਆਂ ਚੂੜੀਆਂ ਕਿੱਧਰ ਗਈਆਂ ਸੋਨੇ ਦੀਆਂ, ਪੇਕਿਆਂ ਨੇ ਦਿੱਤੀਆਂ ਸੀ ਜਿਹੜਿਆਂ ਨੇ?
ਦੀਦੀ, ਚੂੜੀਆਂ ਵੀ ਜਦੋਂ ਨਾ ਉਹ ਚੂੜਾ ਲਵਾਇਆ ਹਨਾ, ਚੂੜਾ ਵਧਾਇਆ ਜਦੋਂ ਆ ਸੀ, ਉਦੋਂ ਇੱਕ ਤਾਂ ਤੁਹਾਨੂੰ ਵੀ ਨਹੀਂ ਬੁਲਾਇਆ, ਮੈਨੂੰ ਤਾਂ ਐਂ ਲੱਗੇ ਵੀ ਤੁਹਾਨੂੰ ਸੱਦਿਆ ਨਹੀਂ ਹਨਾ।
ਹਾਂ। ਹਾਂ। ਹਾਂ।
ਤੇ ਜਦੋਂ ਉਹਨਾਂ ਨੇ ਚੂੜਾ ਵਧਾਇਆ ਤੇ ਮੇਰੇ ਤੋਂ ਚੂੜੀਆਂ ਪਹਿਲਾਂ ਲਾਹੀਆਂ ਨਾ, ਤੇ ਉਹ ਮੰਮੀ ਹੀ ਨੇ ਰੱਖ ਲਏ ਸੀਗੇ। ਤੇ ਬਾਅਦ ਚ ਕੋਮਲ ਕਹਿੰਦੀ ਨਾ, ਮੈਂ ਤਾਂ ਫੰਕਸ਼ਨ ਤੇ ਜਾਣਾ, ਪਤਾ ਨਹੀਂ ਕਿੱਥੇ ਆਂਦੀ ਸੀਗੀ।
ਹਾਂ।
ਆਪਣੇ ਕਾਲਜ 'ਚ ਪਤਾ ਨਹੀਂ।
ਹਾਂ, ਤੇ ਕੰਨਾਂ 'ਚ ਤੇਰੇ ਤਾਂ ਉਹ ਵੀ ਨਹੀਂ ਹੈਗੇ ਝੁਮਕੇ।
ਤੇ ਉਹ ਤੇ ਤੁਹਾਨੂੰ ਦੱਸੀ ਜਾਂਦੀ ਹੈ ਨਾ, ਚੂੜੀਆਂ ਵੀ ਲੈ ਗਈ ਤੇ ਮੇਰੇ ਜਿਹੜੇ ਵਾਲੇ ਜਿਹੇ ਪਾਏ ਸੀ ਵੱਡੇ ਵੱਡੇ ਕੰਨਾਂ 'ਚ ਉਹ।
ਹਾਂ, ਝੁਮਕੇ।
ਝੁਮਕੇ ਉਹ ਵੀ ਲੈ ਗਈ।
ਹਾਏ, ਕਰਤਾ ਮੇਰੇ ਵਾਲਾ ਕੰਮ ਬਸ।
ਤੇ ਮੈਨੂੰ ਤਾਂ ਸੱਚੀ ਡਰ ਲੱਗੀ ਜਾਂਦਾ।
ਮੈਂ ਕਿਹਾ ਸੀ ਤੈਨੂੰ, ਤੇਰੇ ਨਾਲ ਹੁਣ ਨਹੀਂ ਮੁੜਦੀਆਂ ਚੂੜੀਆਂ।
ਜੇ ਮੇਰੇ ਪੇਕਿਆਂ ਤੋਂ ਕੋਈ ਆ ਗਿਆ।
ਝੁਮਕੇ ਮੁੜਨ।
ਜੇ ਮੇਰੇ ਪੇਕਿਆਂ ਤੋਂ ਕੋਈ ਆ ਗਿਆ, ਮੈਂ ਉਹਨਾਂ ਨੂੰ ਕੀ ਕਹੂੰਗੀ?
ਹੁਣ ਮੈਨੂੰ ਕੀ ਪਤਾ, ਮੈਂ ਤੈਨੂੰ ਰਾਜੇ ਪਹਿਲੇ ਦਿਨ ਸਮਝਾਇਆ ਸੀਗਾ ਕਿ ਤੂੰ ਆਪਦਾ ਧਿਆਨ ਰੱਖਣਾ, ਤੇਰੀਆਂ ਚੂੜੀਆਂ ਵੀ ਲੁਹਾਉਣਗੇ, ਝੁਮਕੇ ਵੀ ਲੁਹਾਉਣਗੇ।
ਠੀਕ ਆ।
ਤੂੰ ਮੇਰੇ ਪਿੱਛੇ ਨਹੀਂ ਲੱਗੀ। ਤੂੰ ਆਖਿਆ ਸੱਸ ਵੀ ਚੰਗੀ ਆ, ਨਨਾਣ ਵੀ ਚੰਗੀ ਆ।
ਫਿਰ ਤੁਸੀਂ ਕੀ ਕਰਿਆ ਉਸ ਤੋਂ ਬਾਅਦ?
ਮੈਂ ਕੀ ਕਰਨਾ ਸੀ, ਮੈਂ ਵੀ ਚੁੱਪ ਕਰਕੇ ਬੈਠੀ ਆਂ। ਮਾਵਾਂ ਧੀਆਂ ਤਿੱਖੀਆਂ, ਨਹੀਂ ਦਿੰਦੀਆਂ ਕੋਈ ਚੀਜ਼। ਕਹਿੰਦੀ ਨਾ ਮੇਰੀਆਂ ਆ ਜਾਣਗੀਆਂ, ਤੇਰੀਆਂ ਵੀ ਨਹੀਂ ਆਉਂਦੀਆਂ। ਰਾਜੇ ਕਰ ਕੰਮ, ਹੁਣ ਤਾਂ ਤੈਨੂੰ ਇਹੀ ਕਰਨਾ ਪੈਣਾ, ਮੈਨੂੰ ਪਸ਼ੂਆਂ ਦਾ ਸਾਂਭਣਾ ਪੈਣਾ। ਕਰ ਲੈ।
ਠੀਕ ਹੈ।
ਸਬਜ਼ੀ ਬਣਾ ਲੈ, ਰੋਟੀ ਦਾ ਟਾਈਮ ਹੋ ਗਿਆ ਤੇ ਰੋਟੀ ਦਾ, ਨਹੀਂ ਤੇ ਤੇਰੀ ਰੇਲ ਬਣ ਜਾਣੀ।
ਬਸ ਕੋਈ
ਹਾਂ। ਨਹੀਂ ਬੁੜੀ ਸੀਰੀ ਸੂਰੀ ਲਾਉਂਦੀ, ਤੂੰ ਸਬਜ਼ੀ ਬਣਾ, ਆਟਾ ਗੁੰਨ ਤੇ ਰੋਟੀ ਲਿਆ।
ਠੀਕ ਹੈ।
ਮੈਂ ਤਾਂ ਆਪ ਹੁਣ ਪਸ਼ੂਆਂ ਦਾ ਕਰਿਆ ਕਰੂੰਗੀ, ਰਸੋਈ ਦਾ ਨਹੀਂ ਮੇਰੇ ਤੋਂ ਹੁੰਦਾ।
ਠੀਕ ਹੈ ਦੀਦੀ, ਠੀਕ ਹੈ। ਠੀਕ ਆ। ਹਾਏ, ਆਹ ਤਾਂ ਨਵਾਂ ਹੀ ਕੰਮ ਕਰ ਲਿਆ। ਹਾਏ, ਦੀਦੀ ਵਿਚਾਰੀ ਕਿਵੇਂ ਸਾਂਭੂਗੀ ਪਸ਼ੂ, ਹਨਾ? ਤੇ ਮੈਨੂੰ ਤਾਂ ਸਬਜ਼ੀ ਵੀ ਨਹੀਂ ਬਣਾਉਣੀ ਆਉਂਦੀ, ਉਹ ਕਿਵੇਂ ਬਣਾਉਂਗੀ?
ਮੰਮੀ ਜੀ, ਸੁੱਤੇ ਪਏ ਸੀਗੇ?
ਹੋਰ।
ਮੈਂ ਤੁਹਾਨੂੰ ਐਂ ਕਹਿਣ ਆਈ ਸੀ, ਮੈਂ ਪਸ਼ੂਆਂ ਦਾ ਕੰਮ ਨਿਬੇੜਿਆ ਈ, ਪੱਠੇ ਵੀ ਪਾਏ, ਪਾਣੀ ਵੀ ਪਿਆਈ, ਗੋਹਾ ਵੀ ਸੱਟਿਆ ਈ।
ਨਿਬੇੜਿਆ ਈ?
ਨਿਬੇੜਿਆ ਈ, ਹੁਣ ਧਾਰਾਂ ਰਹਿ ਗਈਆਂ ਮੰਮੀ ਜੀ, ਹਜੇ ਟਾਈਮ ਪਿਆ ਸੀ ਧਾਰਾਂ ਕੱਢਣ ਚ।
ਵਿਹਲੀ ਆ?
ਵਿਹਲੀ ਆ, ਘੰਟਾ ਕੁ ਵਿਹਲੀ ਆ ਮੰਮੀ ਜੀ।
ਚੱਲ ਫਿਰ ਐਂ ਕਰ, ਆਹ ਨਾ ਛੋਟੀ ਨੇ ਸੂਟ ਦਿੱਤਾ ਸੀ ਤੇਰੀ ਕੁੜੀ ਨੂੰ। ਤੇ ਉਹ ਆਂਹਦੀ ਮੇਰੇ ਤਾਂ ਪਸੰਦ ਨਹੀਂ, ਚੱਲ ਕੱਟ ਕੇ ਮੇਰਾ ਸਿਉਂਦੇ। ਕੱਟ ਲਾ ਹੁਣ ਇਹਨੂੰ, ਬਹਿ ਨਾ ਜਾਈਂ ਜਾ ਕੇ।
ਮੰਮੀ ਜੀ, ਮੈਂ ਕਹਿੰਦੀ ਸੀ ਰੈਸਟ ਕਰ।
ਕੋਈ ਨਹੀਂ, ਰੈਸਟ ਰਾਤ ਨੂੰ ਬਥੇਰੀ ਵੱਡੀ ਰਾਤ ਆ ਰੈਸਟ ਕਰਨ ਨੂੰ, ਲੈ ਜਾ ਇਹਨੂੰ ਤੇ ਸਿਉਂ ਲੈ। ਸਿਉਂ ਦੀ ਮੈਨੂੰ ਤੜਕੇ ਮੈਂ ਪਾਉਂਗੀ ਗੁਰਦੁਆਰੇ ਜਾਂਦੀ।
ਠੀਕ ਹੈ।
ਹਾਂ, ਰਾਤ ਨੂੰ ਕਰਦੀ ਤਰਪਾਈ, ਕੋਈ ਨਹੀਂ। ਬਥੇਰੀ ਵੱਡੀ ਰਾਤ ਆ ਰੈਸਟ ਕਰਨ ਨੂੰ। ਜਾਂ ਜਾਂਦੀ ਆ ਮੈਨੂੰ ਪੈ ਜਾਂਦੀ।
ਜੀ ਪਾਣੀ ਭਰਨਾ ਮੇਰੇ ਤੋਂ ਸਾਰੀ ਉਮਰ। ਇਹ ਤਾਂ ਐਂ ਤੇਰੇ ਕੋਲ ਸੂਟਾਂ ਦਾ ਹੋਰ ਪਾ ਲੈ। ਜ਼ਰੂਰੀ ਤਾਂ ਨਹੀਂ ਇਹੀ ਪਾ ਕੇ ਜਾਣਾ ਤੂੰ। ਫਿਰਦੀ ਹੈ।